ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। SGPC ਦੇ ਪ੍ਰਧਾਨ ਐਡਵੋਕੇਟ harjindersinghdhami ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਬੀਤੇ ਕੁਝ ਦਿਨ ਪਹਿਲਾਂ ਇੱਕ ਆਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਬੜੇ ਅਪਸ਼ਬਦ ਨੇ ਜਿਹੜੇ ਉਹ Bibijagir Kaur ਨੂੰ ਲੈ ਕੇ ਬੋਲੇ ਜਾਂਦੇ ਨੇ ਐਡਵੋਕੇਟ harjindersinghdhami ਹੋਣਾ ਵੱਲੋਂ। SGPC ਦੇ ਪ੍ਰਧਾਨ ਵੱਲੋਂ ਗਾਲਾਂ ਕੱਢੀਆਂ ਜਾਂਦੀਆਂ ਨੇ Bibijagir Kaur ਨੂੰ, ਉਸ ਤੋਂ ਬਾਅਦ ਮੁਆਫੀ ਵੀ ਮੰਗੀ ਜਾਂਦੀ ਹੈ, ਪਰ ਹੋਰ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ ਕਿਉਂਕਿ ਸੂ ਮੋਟੋ ਨੋਟਿਸ ਹੈ ਜਿਹੜਾ ਉਹ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਜਾਰੀ ਕਰ ਦਿੱਤਾ ਗਿਆ। ਤਲਬ ਕੀਤਾ ਗਿਆ ਐਡਵੋਕੇਟ harjindersinghdhami ਹੋਣਾ ਨੂੰ। ਸਵਾਲ ਛਿੜੇ ਹੋਏ ਨੇ, ਵਿਵਾਦ ਛਿੜਿਆ ਹੋਇਆ, ਚਰਚਾ ਵੀ ਛਿੜੀ ਹੋਈ ਹੈ ਵੀ ਐਡੀ ਵੱਡੀ ਸਰਮੌਰ ਸੰਸਥਾ ਤੇ ਉਹਦੇ ਪ੍ਰਧਾਨ ਜੀ ਨੂੰ ਪੋਪ ਦਾ ਦਰਜਾ ਦਿੱਤਾ ਜਾਂਦਾ ਹੈ, ਉਹਦੇ ਵੱਲੋਂ ਇੱਕ ਔਰਤ ਨੂੰ ਇਸ ਤਰੀਕੇ ਦੇ ਅਪਸ਼ਬਦ, ਭੱਦੀ ਸ਼ਬਦਾਵਲੀ ਵਰਤਣਾ ਕਿੱਥੋਂ ਤੱਕ ਜਾਇਜ਼ ਹੈ? ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਸਿਉ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਮਹਾਰਾਜ ਵੱਲੋਂ ਇਸਤਰੀ ਦੀ ਇੰਨੀ ਵੱਡੀ ਉਸਤਤ ਕੀਤੀ ਗਈ ਹੈ ਤੇ ਉਸ ਤੋਂ ਬਾਅਦ harjindersinghdhami ਜਿਹੜੇ ਕਿ ਇੱਕ ਆਪ ਗੁਰਸਿੱਖ ਨੇ, SGPC ਦੇ ਪ੍ਰਧਾਨ ਨੇ ਤੇ ਸਿਆਣੇ ਨੇ, ਪੜ੍ਹੇ ਲਿਖੇ ਨੇ, ਸੂਝਵਾਨ ਨੇ, ਉਹਨਾਂ ਵੱਲੋਂ ਇਸ ਤਰੀਕੇ ਦੀ ਕੋਝੀ ਹਰਕਤ ਕੀਤੀ ਗਈ, ਗਾਲਾਂ ਕੱਢੀਆਂ ਗਈਆਂ। ਹਾਲਾਂਕਿ ਉਹਨਾਂ ਵੱਲੋਂ ਅਪੀਲ ਕੀਤੀ ਗਈ ਆ, ਲਾਈਵ ਹੋ ਕੇ ਵੀ ਆਖਿਆ ਗਿਆ ਵੀ ਜਾਣੇ ਅਣਜਾਣੇ ਦੇ ਵਿੱਚ ਮੈਨੂੰ ਪ੍ਰਵੋਕ ਕਰ ਦਿੱਤਾ ਗਿਆ। ਹਾਲਾਂਕਿ ਜ਼ਿਕਰ ਚੱਲ ਰਿਹਾ ਸੀ ਆਡੀਓ ਦੇ ਵਿੱਚ ਵੀ ਭਾਈ ਅਕਾਲੀ ਦਲ ਦੇ ਜਿਹੜੇ ਅਸਤੀਫੇ ਮੰਗੇ ਗਏ ਸੀ, 3 ਦਿਨ ਦਾ ਸਮਾਂ ਦਿੱਤਾ ਗਿਆ ਸੀ ਵੀ ਅਸਤੀਫੇ ਪ੍ਰਵਾਨ ਹੋਣਗੇ, ਵੀ ਉਹ ਸਮਾਂ ਕਿਹਨੇ ਨਿਰਧਾਰਿਤ ਕੀਤਾ, ਸਮਾਂ ਕਿਹਨੇ ਵਧਾਇਆ। ਤਾਂ ਉਹਦੇ ਵਿੱਚ ਜੋ ਇੱਕ ਕਾਲਰ ਸੀਗਾ ਉਹਨੇ ਜ਼ਿਕਰ ਕਰ ਦਿੱਤਾ ਵੀ Bibijagir Kaur ਨੇ ਤਾਂ ਇਹ ਗੱਲ ਕਹੀ ਆ ਵੀ ਭਾਈ ਧਾਮੀ ਸਾਹਿਬ ਜਾ ਕੇ ਨੇ ਜਿਹੜੇ ਉਹ ਸਮਾਂ ਵਧਾਇਆ ਨੇ। ਸੋ ਉਸ ਨੂੰ ਲੈ ਕੇ ਬੜੇ ਅਪਸ਼ਬਦ ਨੇ ਜਿਹੜੀ ਉਹ ਗਾਲੀ ਗਲੋਚ ਉਹ harjindersinghdhami ਵੱਲੋਂ ਕੀਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਬੁਰੇ ਫਸਦੇ ਨਜ਼ਰ ਆ ਰਹੇ ਨੇ ਐਡਵੋਕੇਟ harjindersinghdhami। ਮੁਸ਼ਕਲਾਂ ਵੱਧ ਗਈਆਂ ਨੇ ਕਿਉਂਕਿ ਮਹਿਲਾ ਕਮਿਸ਼ਨ ਵੱਲੋਂ ਨੋਟਿਸ ਲੈ ਲਿਆ ਗਿਆ, ਤਲਬ ਕੀਤਾ ਗਿਆ ਤੇ ਜਵਾਬ ਵੀ ਮੰਗਿਆ ਤੇ ਐਕਸ਼ਨ ਦੀ ਤਿਆਰੀ ਦੇ ਵਿੱਚ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ। ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਸਿਰਮੌਰ ਸੰਸਥਾ SGPC ਤੇ ਉਹਦੇ ਪ੍ਰਧਾਨ ਵੱਲੋਂ ਇਸ ਤਰੀਕੇ ਦੇ ਨਾਲ ਜਿਹੜਾ ਗਾਲੀ ਗਲੋਚ ਕੀਤਾ ਜਾਵੇ, ਅਪਸ਼ਬਦ ਵਰਤੇ ਜਾਣ, ਬੇਹੱਦ ਮੰਦਭਾਗਾ ਹੈ। ਤੇ ਉਸ ਤੋਂ ਕਮਲਜੀਤ ਕੌਰ ਸਾਡੇ ਨਾਲ ਜੁੜ ਗਏ ਨੇ, ਪ੍ਰਧਾਨ ਇਸਤਰੀ ਵਿੰਗ ਅੰਮ੍ਰਿਤਸਰ ਤੋਂ। ਇੱਕ ਵਾਰ ਇਹਨਾਂ ਤੋਂ ਵੀ ਇਹਨਾਂ ਦੀ ਰਾਏ ਜਿਹੜੀ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸਵਾਗਤ ਹੈ ਜੀ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ, ਆ ਰਹੀ।
ਜੀ, ਮੇਰਾ ਪਹਿਲਾ ਸ਼ੁਰੂਆਤ ਇਸ ਤਰੀਕੇ ਨਾਲ ਹੋਊਗੀ ਜੀ ਵੀ ਐਡੀ ਵੱਡੀ ਸਰਮੌਰ ਸੰਸਥਾ SGPC, ਉਹਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਇੱਕ ਆਡੀਓ ਵਾਇਰਲ ਹੁੰਦੀ ਹੈ ਉਹਨਾਂ ਦੀ। ਆਡੀਓ ਦੇ ਵਿੱਚ Bibi Jagir Kaur ਦਾ ਜ਼ਿਕਰ ਹੁੰਦਾ ਹੈ। ਹਾਲਾਂਕਿ ਚਲੋ ਜੋ ਕਾਲਰ ਸੀਗੇ ਉਹ ਅਸਤੀਫਿਆਂ ਨੂੰ ਲੈ ਕੇ ਜਾਂ ਇੱਕ ਧਾਰਮਿਕ ਸਜ਼ਾ ਜਾਂ ਜੋ ਇੱਕ ਚੱਲ ਰਿਹਾ ਸੀ ਬੀਤੇ ਦਿਨ ਅਕਾਲੀ ਦਲ ਦਾ ਤੇ ਸ਼੍ਰੀ akaltakht ਸਾਹਿਬ ਦਾ, ਉਹਦੇ ਬਾਰੇ ਸਵਾਲ ਜਵਾਬ ਹੋ ਰਹੇ ਸੀ। ਪਰ ਵੱਡੀ ਭੱਦੀ ਸ਼ਬਦਾਵਲੀ, ਅਪਸ਼ਬਦ ਆਪਾਂ ਗਾਲ ਵੀ ਕਹਿ ਸਕਦੇ ਆ, ਉਹ ਧਾਮੀ ਸਾਹਿਬ ਵੱਲੋਂ ਵਰਤਿਆ ਗਿਆ। ਹਾਲਾਂਕਿ ਉਹਨਾਂ ਵੱਲੋਂ ਮੁਆਫੀ ਵੀ ਮੰਗੀ ਗਈ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੇ ਸਿਨੈਰੀਓ ਨੂੰ?
ਦੇਖੋ ਜੀ, ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਸ਼੍ਰੋਮਣੀ ਕਮੇਟੀ ਜਿਹੜੀ ਸਾਡੀ ਸਰਮੌਰ ਆ ਤੋਂ ਅਸੀਂ ਸੇਧ ਲੈਣੀ ਆ, ਹਨਾ
ਜੀ, ਜੀ।
ਇੱਕ ਪ੍ਰਧਾਨ ਦੇ ਮੂੰਹ ਦੇ ਵਿੱਚ ਤੇ ਮਿਸ਼ਰੀ ਜ਼ਬਾਨ ਤੇ ਘੁਲੀ ਹੋਣੀ ਜ਼ਰੂਰੀ ਆ।
ਹਾਂਜੀ।
ਉਹਦੀ ਮਿੱਠ ਬੋਲੜੀ ਹੋਣੀ ਚਾਹੀਦੀ, ਉਹਦੀ ਸ਼ਬਦਾਵਲੀ ਇੰਨੀ ਕੁ ਹੋਵੇ ਕਿ ਅਗਲੇ ਦੇ ਅੰਦਰ ਵਾਜੇ।
ਜੀ।
ਪਰ ਇਹ ਮੈਂ ਸੋਚਿਆ ਕਿ ਮੈਂ ਵੇਖ ਹੈਰਾਨ ਰਹਿ ਗਈ ਆ ਕਿ ਇੱਕ ਪ੍ਰਧਾਨ ਹੋਵੇ ਸ਼੍ਰੋਮਣੀ ਕਮੇਟੀ ਦਾ ਤੇ ਉਹ ਗਾਲਾਂ ਗਲੋਚ ਤੇ ਆ ਜਾਏ ਇੱਕ ਔਰਤ ਨੂੰ।
ਜੀ, ਹੂੰ
Bibi Jagir Kaur ਇੱਕ ਅਲੱਗ ਵਿਸ਼ਾ ਸਾਡਾ ਪਰ ਇੱਕ ਔਰਤ ਆ, ਜੱਗ ਜਨਨੀ ਆ ਔਰਤ, ਠੀਕ ਆ ਜੀ।
ਜੀ, ਹੂੰ ਜੀ
ਇਹਦਾ ਮਤਲਬ ਕਿ ਘਰ ਦੇ ਵਿੱਚ ਵੀ ਆਪਣੀ ਮਾਂ ਨੂੰ, ਆਪਣੀ ਭੈਣ ਨੂੰ, ਆਪਣੀ ਧੀ ਨੂੰ, ਆਪਣੀ ਵਾਈਫ ਨੂੰ ਇਤਨੇ ਬੋਲਦੇ ਹੋਣਗੇ, ਇਸ ਤਰ੍ਹਾਂ ਗਾਲਾਂ ਕੱਢਦੇ ਹੋਣਗੇ ਬੜੀ ਸ਼ਰਮਨਾਕ ਬੋਲੀ ਬੋਲੀ ਇਹਨਾਂ ਨੇ।
ਜੀ।
ਅਸੀਂ ਜਿਹੜੀ ਇਹ ਵਾਇਰਲ ਹੋਈ ਆ ਵੀਡੀਓ, ਕਿੱਥੇ ਕਿੱਥੇ ਵਾਇਸ ਮੈਸੇਜ ਗਿਆ ਹੋਊਗਾ ਤੇ ਸਾਡਾ ਕੀ ਸੁਨੇਹਾ ਗਿਆ ਹੋਊਗਾ ਕਿ ਇੱਕ ਸਿੱਖ ਸਰਮੌਰ ਹਸਤੀ ਉਸ ਤੱਕ ਉਹਦਾ ਇੱਕ ਪ੍ਰਧਾਨ ਇੰਜ ਬੋਲ ਰਿਹਾ ਤੇ ਬਾਕੀ ਕਿਸ ਤਰ੍ਹਾਂ ਦੇ ਬੋਲਣ ਦੇ ਹੋਗੇ।
ਹੂੰ ਜੀ, ਹੂੰ ਜੀ।
ਸਾਡਾ ਸਬਕ ਕੀ ਗਿਆ ਹੋਊਗਾ, ਸਾਡਾ ਸੁਨੇਹਾ ਕੀ ਗਿਆ ਹੋਊਗਾ ਇਹਨਾਂ ਨੂੰ? ਇਹ ਕਹਿੰਦੇ ਸੀ ਪੜ੍ਹੇ ਲਿਖੇ ਆ, ਮੈਂ ਵਕੀਲ ਵਾਂ, ਮੈਂ ਐਡਵੋਕੇਟ ਵਾਂ, ਕੀ ਗੱਲ ਇਹ ਇਸ ਤਰ੍ਹਾਂ ਤੇ ਜੱਜ ਸਾਹਮਣੇ ਵੀ ਇਸ ਤਰ੍ਹਾਂ ਬੋਲਦੇ ਹੋਣਗੇ?
ਹੂੰ ਨਹੀਂ, ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਲਿਆ ਗਿਆ, ਸੋ ਮੋ ਨੋਟਿਸ, ਜਿਹੜਾ ਮੋਟੋ ਨੋਟਿਸ ਹੈ ਉਹ ਜਾਰੀ ਕੀਤਾ ਗਿਆ, ਤਲਬ ਕੀਤਾ ਗਿਆ, ਐਕਸ਼ਨ ਦੀ ਤਿਆਰੀ ਹੈ।
ਮੈਂ
ਬਹੁਤ ਲੋਕਾਂ ਵੱਲੋਂ ਤਾਂ ਇਹ ਵੀ ਗੱਲ ਆਖੀ ਜਾ ਰਹੀ ਹੈ ਵੀ ਇਹਨਾਂ ਨੂੰ ਸਾਈਡ ਤੇ ਕਰ ਦੇਣਾ ਚਾਹੀਦਾ, ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੀਦਾ। ਇੱਕ ਖਿਮਾ ਜਾਚਨਾ ਦਾ ਜ਼ਿਕਰ ਹੋ ਰਿਹਾ, ਉਹ ਕਹਿੰਦੇ ਸ਼੍ਰੀ akaltakht ਸਾਹਿਬ ਦੇ ਜਥੇਦਾਰ ਨੂੰ ਇੱਕ ਖਿਮਾ ਜਾਚਨਾ ਵੀ ਦਿੱਤੀ ਜਾਊਗੀ। ਸੋ ਕੀ ਇਹ ਇੰਨਾ ਕੁ ਕਰ ਦੇਣ ਦੇ ਨਾਲ ਇਸ ਦੀ ਭਰਪਾਈ ਹੋ ਜੂਗੀ ਜੋ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਧਾਮੀ ਸਾਹਿਬ ਨੇ?
ਜੀ, ਇਹ ਕਹਿੰਦੇ ਨਾ ਵੀ ਉਹ ਫਲਾਣੇ ਨੂੰ ਪੜ੍ਹ ਦੋ, ਸਿੱਖ ਧਰਮ ਛੇਕ ਦੋ, ਉਹਨੂੰ ਛੇਕ ਦੋ। ਮੈਂ ਕਹਿੰਦੀ ਸਭ ਤੋਂ ਪਹਿਲਾਂ ਤੇ ਧਾਮੀ ਨੂੰ ਛੇਕੋ, ਧਰਮ ਸਿੱਖ ਧਰਮ ਚ
ਓਕੇ।
ਇਹਨੂੰ ਤੇ ਪਹਿਲਾਂ ਛੇਕੋ, ਫਿਰ ਇਹ ਤੇ ਐਕਸ਼ਨ ਲਾਇਆ ਜਾਵੇ। ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਹਰ ਬੀਬੀ ਨਾਲ ਜੋੜ ਕੇ ਚੱਲਾਂਗੀ, ਜਿੱਥੇ ਮੈਨੂੰ ਬੁਲਾਉਣਗੇ ਮੈਂ ਜਾਊਂਗੀ।
ਜੀ।
ਹਾਲਾਂਕਿ ਮੇਰੀ ਲੱਤ ਤੇ ਸੱਟ ਲੱਗੀ ਆ, ਮੈਂ ਵਾਕਰ ਨਾਲ ਚੱਲਦੀ ਆ, ਪਰ ਮੈਂ ਜਾਊਂਗੀ ਕਿਉਂਕਿ ਇੱਥੇ ਇੱਕ ਔਰਤ ਦੀ ਇੱਜ਼ਤ ਦਾ ਸਵਾਲ ਪੈਦਾ ਹੋ ਗਿਆ।
ਹੂੰ ਜੀ, ਜੀ।
ਠੀਕ ਹੈ ਨਾ ਜੀ?
ਜਿਹੜੇ ਲਾਲੀ ਰਾਜ ਗਿੱਲ ਨੇ, ਮਹਿਲਾ ਕਮਿਸ਼ਨ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਇਹ ਗੱਲ ਆਖੀ ਗਈ। ਉਹ ਕਹਿੰਦੇ ਪੂਰੀ ਇਸਤਰੀ ਸਮਾਜ ਤੋਂ ਧਾਮੀ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਵੀ ਉਹਨਾਂ ਨੇ ਇੱਕ ਔਰਤ ਦੀ, ਪੂਰੀ ਸਮੁੱਚੀ ਔਰਤ ਨੂੰ ਉਹਨਾਂ ਨੇ ਬੇਇੱਜ਼ਤ ਕੀਤਾ।
ਬਿਲਕੁਲ ਜੀ, ਉਹਨਾਂ ਦੇ ਬਿਲਕੁਲ ਹੀ ਅਲਫਾਜ਼ ਸਹੀ ਨੇ।
ਹੂੰ
ਇੱਕ ਔਰਤ, ਮੈਂ ਪਹਿਲੇ ਕਹਤਾ ਕਿ ਇੱਕ ਔਰਤ ਆ, ਔਰਤ ਦੀ ਇੱਜ਼ਤ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਸਭ ਤੋਂ ਪਹਿਲਾਂ ਉਹਨੇ ਕਿਹਾ ਮੇਰੇ ਤੋਂ ਪਹਿਲਾਂ ਔਰਤ ਆ, ਮਾਂ।
ਜੀ।
ਮਾਂ ਇੱਕ ਔਰਤ ਹੁੰਦੀ ਨਾ, ਇੱਕ ਮਾਂ ਦੇ ਕੋਲ ਇਹਨੇ ਜਨਮ ਔਰਤ ਕੋਲ ਲਿਆ, ਠੀਕ ਹੈ, ਇਹਨੇ ਇੱਕ ਜਨਮ ਆਪਣੀ ਬੇਟੀ ਨੂੰ ਔਰਤ ਨੂੰ ਦਿੱਤਾ, ਤੇ ਇਹਨੂੰ ਇੰਨੀ ਸ਼ਰਮ ਨਹੀਂ ਹੈ ਕਿ ਬੋਲਿਆ ਕਿਸ ਤਰ੍ਹਾਂ ਹੈ।
ਹੂੰ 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 ਨਹੀਂ, ਇਹ ਕਹਿੰਦੇ, ਇੱਕ ਗੱਲ ਤੁਸੀਂ ਆਡੀਓ ਸੁਣੀ ਹੋਊਗੀ, ਉਹ ਕਹਿੰਦੇ ਮੈਂ ਪ੍ਰਵੋਕ ਕਰ ਦਿੱਤਾ ਗਿਆ, ਮੇਰੇ ਤੋਂ ਸਵਾਲ ਇਹੋ ਜਿਹੇ ਪੁੱਛੇ ਗਏ। ਮਤਲਬ ਇੱਥੇ ਲੋਕਾਂ ਵੱਲੋਂ ਇਹ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਵੀ ਬੜੀ ਜਲਦੀ, ਬੜੇ ਸਿਆਣੇ ਸੂਝਵਾਨ ਪੜ੍ਹੇ ਲਿਖੇ ਨੇ, ਤੇ ਉਹ ਕਹਿੰਦੇ ਬੜੀ ਜਲਦੀ ਪ੍ਰਵੋਕ ਹੋ ਗਏ। ਬਾਦਲ ਸਾਹਿਬ ਨੂੰ ਲੈ ਕੇ, ਛੋਟੇ ਬਾਦਲ ਸਾਹਿਬ ਨੂੰ ਲੈ ਕੇ, ਜਾਂ ਅਕਾਲੀ ਦਲ ਦੇ ਜਿਹੜਾ ਅਸਤੀਫੇ ਪ੍ਰਵਾਨ ਨੂੰ ਲੈ ਕੇ 3 ਦਿਨ ਦਿੱਤੇ ਸੀ, ਤੁਸੀਂ ਉਹ ਚੰਗੀ ਤਰ੍ਹਾਂ ਜਾਣਦੇ ਹੋ, ਜਿਹੜਾ ਸ਼੍ਰੀ akaltakht ਸਾਹਿਬ ਤੇ ਜੋ ਧਾਰਮਿਕ ਸਜ਼ਾ ਦਿੱਤੀ ਗਈ ਜਾਂ ਜੋ ਵੀ ਹਨਾ ਕੀਤਾ ਗਿਆ, ਉਹ ਤਾਂ ਇੱਕ ਜਿਹੜੀ ਸਜ਼ਾ ਸੀਗੀ ਵੀ ਅਸਤੀਫੇ ਪ੍ਰਵਾਨ ਕਰ ਲਏ ਜਾਣਗੇ, ਉਹ 3 ਦਿਨ ਦਾ ਸਮਾਂ ਵਧਾਉਣ ਨੂੰ ਲੈ ਕੇ Bibijagir Kaur ਦਾ ਜ਼ਿਕਰ ਕੀਤਾ ਤੇ ਬੜੇ ਗੰਦੇ ਸ਼ਬਦ ਵਰਤੇ ਗਏ।
ਹਾਂਜੀ ਹਾਂਜੀ ਹਾਂਜੀ
ਉਹ ਕਹਿੰਦੇ ਮੈਨੂੰ ਪ੍ਰਵੋਕ ਕਰ ਦਿੱਤਾ ਗਿਆ। ਤੁਸੀਂ ਵੀ ਇੱਕ ਆਡੀਓ ਸੁਣੀ ਹੈ, ਤੇ ਜੇ ਪੋਲੀਟੀਕਲ ਰਾਜਨੀਤਿਕ ਚੀਜ਼ਾਂ ਨੂੰ ਆਪਾਂ ਸਾਈਡ ਤੇ ਰੱਖਦੇ, ਤੁਹਾਨੂੰ ਲੱਗਦਾ ਵੀ ਉਹ ਸ਼ਖਸ ਨੇ ਪ੍ਰਵੋਕ ਕੀਤਾ ਸੀ ਧਾਮੀ ਸਾਹਿਬ ਨੂੰ?
ਹਾਂਜੀ। ਨਹੀਂ, ਮੈਨੂੰ ਤਾਂ ਕਿਤੇ ਲੱਗਾ ਉਹ।
ਓਕੇ
ਬਿਲਕੁਲ ਲੱਗਾ ਤੇ ਆਰਾਮ ਦੇ ਨਾਲ ਗੱਲ ਪੁੱਛ ਰਿਹਾ।
ਜੀ।
ਮੈਂ ਸਾਰੀ ਆਡੀਓ ਜਿਹੜੀ ਹੈ 3 ਵਾਰੀ 4 ਵਾਰੀ ਸੁਣੀ ਆ,
ਹੂੰ
ਤੇ ਉਹ ਤੇ ਆਰਾਮ ਨਾਲ ਸਵਾਲ ਕਰ ਰਿਹਾ ਕਿ ਆਹ ਕਿਉਂ ਅੱਜ ਤੁਸੀਂ ਪ੍ਰਵਾਨ ਨਹੀਂ ਕਰ ਰਹੇ, ਆਹ ਕੀ ਕਰ ਰਹੇ ਤੁਸੀਂ, ਜਿਵੇਂ ਕਿਸੇ ਨੂੰ ਕੁਐਸਚਨ ਕੀਤਾ ਜਾਂਦਾ ਉਸ ਤਰ੍ਹਾਂ ਕੁਐਸਚਨ ਪੁੱਟ ਕਰ ਰਿਹਾ।
ਜੀ।
ਉੱਥੇ ਪ੍ਰਵੋਕ ਹੋਣ ਦਾ ਤਾਂ ਮਤਲਬ ਨਹੀਂ ਹੈ। ਉਦੋਂ ਇਹ ਪ੍ਰਵੋਕ ਨਹੀਂ ਹੋਇਆ ਜਿੱਦਣ ਇਹਨਾਂ ਨੇ 328 ਨੂੰ ਬਾਹਰ ਸੱਚੇ ਪਾਤਸ਼ਾਹ ਦੇ ਚੋਰੀ ਬਾਦਲਾਂ ਦੇ ਵਿੱਚ ਹੀ ਆ।
ਹੂੰ ਜੀ।
ਪੰਜਵੇਂ ਸਾਲ ਦੇ ਸਿੱਖ ਸਦਭਾਵਨਾ ਦਲ ਭਾਈ ਬਲਦੇਵ ਸਿੰਘ ਵਡਾਲਾ ਪੈਰ ਰੱਖ ਚੁੱਕੇ ਆ, ਉੱਥੇ ਮੋਰਚਾ ਲੱਗਾ ਤੁਹਾਨੂੰ।
ਹੂੰ
ਉਸ ਦਿਨ ਪ੍ਰਵੋਕ ਨਹੀਂ ਹੋਇਆ ਇਹ, ਉਸ ਦਿਨ ਪ੍ਰਵੋਕ ਨਹੀਂ ਹੋਇਆ ਜਦੋਂ ਮਹਾਰਾਜ ਦੇ ਅੰਗ ਖਿਲਾਰੇ ਗਏ।
ਜੀ। ਹੂੰ
ਠੀਕ ਹੈ, ਇਹ ਬਾਦਲਾਂ ਵਾਲੀ ਪ੍ਰਵੋਕ ਹੁੰਦਾ ਵਾ।
ਨਹੀਂ, ਕਈ ਲੋਕਾਂ ਵੱਲੋਂ ਇਹ ਵੀ ਗੱਲ ਆਖੀ ਜਾ ਰਹੀ, ਉਹ ਕਹਿੰਦੇ ਸਬੂਤ ਦੇਤਾ ਵੀ ਇਹ ਕਿਹਦੇ ਹੱਕ 'ਚ ਭੁਗਤ ਰਹੇ ਨੇ, ਕਿਉਂਕਿ ਜਦੋਂ ਮੈਂ ਲੋਕਾਂ ਨਾਲ ਗੱਲਬਾਤ ਕੀਤੀ, ਕੁਝ ਪੰਥਕ ਮਾਹਰ ਨੇ, ਉਹਨਾਂ ਨੇ ਵੀ ਜ਼ਿਕਰ ਕੀਤਾ, ਉਹ ਕਹਿੰਦੇ ਬਾਦਲ ਸਾਹਿਬ ਦੇ ਹੱਕ ਦੇ ਵਿੱਚ ਵੀ ਮੋਹਰ ਲਗਾ ਦਿੱਤੀ ਹੈ ਵੀ ਉਹ ਉਹਨਾਂ ਦੇ ਹੱਕ 'ਚ ਭੁਗਤਦੇ ਨਜ਼ਰ ਆ ਰਹੇ ਨੇ।
ਇਹ ਵੇਖੋ ਜੀ, ਇਹ ਤੇ ਜੱਗ ਜ਼ਾਹਰ ਇਹ ਬਾਦਲਾਂ ਦੇ ਲਿਫਾਫੇ ਚੋਂ ਨਿਕਲਿਆ ਪ੍ਰਧਾਨ ਆ, ਇਹ ਬਾਦਲਾਂ ਦਾ ਬੰਦਾ ਵਾ।
ਹੂੰ ਜੀ।
ਮੈਂ ਤੈਨੂੰ ਆਖੂ ਬਾਦਲਾਂ ਦਾ ਸੀਰੀ ਆ ਇਹ।
ਓਕੇ।
ਇਹ ਪ੍ਰਧਾਨ ਦੇ ਦਾ ਤੇ ਕਾਬਲ ਹੀ ਨਹੀਂ ਹੈਗਾ ਬੰਦਾ। ਇਹਦੀ ਅੱਗੇ ਵੀ ਇੱਕ ਅਸੀਂ ਵੇਖਿਆ ਵਾ ਕਿ ਇਹਦੀ ਜਿਹੜੀ ਇਹਦਾ ਬੋਲ ਬਾਣੀ ਸਹੀ ਨਹੀਂ ਹੈਗੀ, ਇਹ ਕਦੀ ਸਹੀ ਤਰੀਕੇ ਨਾਲ ਨਹੀਂ ਬੋਲਦਾ।
ਹੂੰ ਜੀ।
ਮੈਂ ਤੇ ਇੱਕ ਪ੍ਰਧਾਨ, ਭਾਵੇਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਦਰਬਾਰ ਸਾਹਿਬ ਸਾਡੇ ਵਾਸਤੇ ਸਿਰਮੌਰ ਆ, ਤੇ ਸ਼੍ਰੋਮਣੀ ਕਮੇਟੀ ਜਿਹੜੀ ਬਣੀ ਆ ਤੁਹਾਨੂੰ ਪਤਾ ਕਿਸ ਤਰ੍ਹਾਂ ਕਿੰਨੇ ਖੂਨ ਡੁੱਲੇ ਤੇ ਫੇਰ ਬਣੀ ਆ।
ਹੂੰ ਜੀ।
ਉਹਦਾ ਇਹ ਪ੍ਰਧਾਨ ਬਣਨ ਦੇ ਲਾਇਕ ਨਹੀਂ ਹੈਗਾ। ਸਿੱਖ ਧਰਮ ਦੇ ਵਿੱਚ ਖਲੋਣ ਚ ਲਾਇਕ ਨਹੀਂ ਹੈਗਾ, ਛੇਕਣਾ ਚਾਹੀਦਾ ਵਾ।
ਜੀ।
ਇਹਨੂੰ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ ਕਿ ਦੁਨੀਆ ਵੇਖੇ ਕਿ ਇੱਕ ਔਰਤ ਦੀ ਇੱਜ਼ਤ ਕੀ ਹੁੰਦੀ, ਉਹਨੂੰ ਕਿਸ ਤਰ੍ਹਾਂ ਬੋਲੀਦਾ।
ਹੂੰ। ਪਰ ਮਾਫੀ ਮੰਗੀ ਗਈ ਹੈ, ਉਹ ਕਹਿੰਦੇ ਜਾਣੇ ਅਣਜਾਣੇ ਚ ਮੇਰੇ ਤੋਂ ਬੋਲ ਹੋ ਗਿਆ।
ਉਹ ਬੇਸ਼ੱਕ ਕਾਹਦੀ ਮਾਫੀ, ਕਾਹਦੀ ਮਾਫੀ, ਕਾਹਦੀ ਮਾਫੀ? ਇਹ ਘਰ ਸੀਗਾ ਆਪਣੇ ਚ ਬੈਠਾ, ਇਹ ਘਰ ਆਪਣੇ ਬੱਚੇ ਨਾਲ ਗੱਲ ਕਰ ਰਿਹਾ ਸੀਗਾ।
ਹੂੰ।
ਇਹ ਇੱਕ ਫੋਨ ਤੇ ਗੱਲ ਕਰ ਰਿਹਾ, ਇੱਕ ਭਲੇ ਮਾਨਸ ਬੰਦੇ ਨੇ ਇੱਕ ਪੁੱਛਿਆ ਆਹ ਗੱਲ ਕਿਉਂ ਹੋਈ ਆ, ਤੇ ਇਹ ਤਾਮਸ਼ੀ ਚ ਆ ਗਿਆ।
ਜੀ। ਹੂੰ। ਜੀ।
ਇਹਨੂੰ ਇੰਨੀ ਤਾਮਸ਼ੀ ਕਾਹਦੀ ਆ ਗਈ ਕਿ ਉਹ ਬੀਬੀ ਨੂੰ, ਰਿਸਪੈਕਟਫੁਲ ਬੀਬੀ ਨੂੰ ਉਹ ਗਾਲਾਂ ਕੱਢਣ ਲੱਗ ਪਿਆ।
ਜੀ। ਜਦੋਂ ਮਾਫੀ ਮੰਗੀ ਹੈ ਬੀਬੀ ਜੀ, ਉਦੋਂ ਤਾਂ ਬੜਾ ਰਿਸਪੈਕਟਫੁਲੀ ਕਹਿ ਰਹੇ ਨੇ, ਉਹ ਕਹਿੰਦੇ ਮੇਰੇ ਸਤਿਕਾਰਯੋਗ Bibi Jagir Kaur ਜੀ। ਪਰ ਜਦੋਂ ਉਹ ਆਡੀਓ ਸੁਣਦੇ ਆ ਤਾਂ ਮੈਂ ਦਰਸ਼ਕਾਂ ਤੋਂ ਮਾਫੀ ਵੀ ਚਾਹੂੰਗਾ ਵੀ ਮੈਂ ਉਸ ਤਰੀਕੇ ਦੀ ਭਾਸ਼ਾ ਦਰਸ਼ਕ ਆਪਾਂ ਨੂੰ ਸੁਣ ਰਹੇ ਨੇ, ਮੈਂ ਨਹੀਂ ਵਰਤ ਸਕਦਾ, ਪਰ ਲੋਕਾਂ ਨੇ, ਦਰਸ਼ਕਾਂ ਨੇ, ਆਵਾਮ ਨੇ ਉਹ ਚੀਜ਼ਾਂ ਸੁਣੀਆਂ ਹੋਣਗੀਆਂ, ਬੜੇ ਗੰਦੇ ਸ਼ਬਦ ਵਰਤੇ ਗਏ ਨੇ ਜੀ।
ਘਰ ਕਿੱਥੇ ਗਿਆ ਉਦੋਂ? ਨਹੀਂ, ਦੇਖੋ ਜੀ, ਇਹ ਸ਼ਬਦਾਂ ਵਿੱਚ ਜ਼ਬਾਨ ਤੇ ਨਹੀਂ ਲਿਆਂਦੀ ਜਾਂਦੀ ਜਿਹੜੀ ਇਸ ਬੰਦੇ ਨੇ ਲਿਆਂਦੀ ਹੈ, ਇਸ ਸ਼ਖਸ ਨੇ ਲਿਆਂਦੀ, ਠੀਕ ਆ।
ਹੂੰ। ਜੀ।
ਇਹ ਤੇ ਪ੍ਰਧਾਨ ਅਖਵਾਉਣ ਦੇ ਕੀ ਹੈ, ਮੈਂ ਕਹਿੰਦੀ ਹਾਂ ਇੱਕ ਚੰਗਾ ਬੰਦਾ ਅਖਵਾਉਣ ਦੇ ਵੀ ਕਾਬਲ ਨਹੀਂ ਹੈਗਾ।
ਜੀ।
ਜੋ ਇਹਨੇ ਕਹਿ ਦਿੱਤਾ ਹੈ, ਮੈਨੂੰ ਮੈਂ ਦੱਸਦੀ ਕਿ ਮੇਰਾ ਇੰਨਾ ਸੁਣ ਕੇ ਮੈਂ ਤਾਮਸ਼ੀ ਚ ਆ ਗਈ।
ਹੂੰ।
ਇੱਕ ਔਰਤ ਦੀ ਇਹ ਇੰਨੀ ਕੁ ਇੱਜ਼ਤ ਕਰਦਾ ਵਾ, ਇੱਕ ਪ੍ਰਧਾਨ ਇਸ ਤਰ੍ਹਾਂ ਬੋਲਦਾ ਹੈ।
ਜੀ। ਜੀ।
ਹੈ ਬੀਬੀ, ਫਿਰ ਬੀਬੀ ਜਗੀਰ, ਫਿਰ ਇਹਨੇ Bibi Jagirkaur ਲਿਖਿਆ, ਉਹਨੇ ਕਿਹਾ ਜਗੀਰ ਕੌਰ, ਉੱਥੇ ਬੀਬੀ ਕਿੱਥੇ ਗਿਆ?
ਹੂੰ। ਜੀ।
ਉਦੋਂ ਇਹਨੇ ਕਿਹਾ ਜਗੀਰ ਕੌਰ ਤੇ ਲੜਾਈ ਕਰਾਉਣੀ ਆ।
ਹੂੰ।
ਹੈ ਇਹੋ ਜਿਹੇ ਲਫ਼ਜ਼ ਜਿਹੜੇ ਇਹਨੇ ਬੋਲੇ ਆ, ਬੜੇ ਸ਼ਰਮਨਾਕ ਬੋਲੇ ਆ। ਇਹਦੀ ਮੈਂ ਕਹਿੰਦੀ ਜਿੰਨੀ ਤੋਂ ਜਿੰਨੀ
ਤੁਹਾਡੇ ਹਿਸਾਬ ਨਾਲ ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ? ਕਿਉਂਕਿ ਚਲੋ ਮਹਿਲਾ ਕਮਿਸ਼ਨ ਨੇ ਤਾਂ ਨੋਟਿਸ ਲੈ ਲਿਆ, ਤਲਬ ਕਰ ਲਿਆ ਗਿਆ, ਖਿਮਾ ਜਾਚਨਾ ਦਾ ਵੀ ਜ਼ਿਕਰ ਕਰ ਰਿਹਾ।
ਮੈਂ
ਤੁਹਾਡੇ ਜਥੇਬੰਦੀ, ਤੁਸੀਂ ਵੀ ਇੱਕ ਔਰਤ ਹੋ, ਇੱਕ ਮਹਿਲਾ ਇਸਤਰੀ ਵਿੰਗ ਦੇ ਪ੍ਰਧਾਨ ਵੀ ਹੋ ਤੇ ਅਕਸਰ ਤੁਸੀਂ ਪੰਥ ਤੇ ਪੰਜਾਬ ਪੰਜਾਬੀਅਤ ਦੀ ਗੱਲ ਕਰਦੇ ਹੋ, ਤੁਹਾਡੇ ਹਿਸਾਬ ਦੇ ਨਾਲ ਕਿਸ ਤਰੀਕੇ ਨੂੰ ਇਹ ਕੇਸ ਨੂੰ ਲੈਣਾ ਚਾਹੀਦਾ, ਇਹਨਾਂ ਦੀ ਸ਼ਬਦਾਵਲੀ ਨੂੰ, ਇਸ ਤਰੀਕੇ ਦੇ ਜਿਹੜੇ ਇਹਨਾਂ ਨੇ ਕਾਰਵਾਈ ਐਕਸ਼ਨ ਕੀਤਾ ਤਾਂ ਉਹਨੂੰ ਕਿਸ ਤਰੀਕੇ ਨਾਲ ਲੈਣਾ ਚਾਹੀਦਾ ਤੇ ਕਿਹੋ ਜਿਹੀ ਕਾਰਵਾਈ ਇਹਦੇ ਤੇ ਹੋਣੀ ਚਾਹੀਦੀ ਹੈ?
ਜੀ। ਸਭ ਤੋਂ ਪਹਿਲਾਂ ਤੇ ਇਹ ਜੇ ਇਹਦੇ ਵਿੱਚ ਕੋਈ ਅਣਖ ਹੈਗੀ ਹੈ ਤੇ ਆਪਣਾ ਅਸਤੀਫਾ ਜਿਹੜਾ ਹੁਣੇ ਦੇ ਦੇ ਪ੍ਰਧਾਨਗੀ ਤੋਂ,
ਓਕੇ।
ਠੀਕ ਹੈ। ਉਸ ਤੋਂ ਬਾਅਦ ਇਹਨੂੰ ਮੈਂ ਕਹੂੰਗੀ ਪੰਥ ਵਿੱਚੋਂ ਛੇਕਿਆ ਜਾਵੇ।
ਜੀ।
ਇਹ ਸਾਡੇ ਦਰਬਾਰ ਸਾਹਿਬ ਦੇ ਵਿੱਚੋਂ ਆਉਣ ਦੇ ਕਾਬਲ ਹੀ ਨਹੀਂ ਹੈਗਾ।
ਹੂੰ।
ਜੇ ਇੱਕ ਔਰਤ ਇੱਜ਼ਤ ਨਹੀਂ ਕਰ ਸਕਦਾ ਤੇ ਕੀ ਕਰੂਗਾ ਇਹ? ਇਹ ਪ੍ਰਧਾਨਗੀ ਕੀ ਕਰੂਗਾ?
ਜੀ।
ਮੇਰਾ ਤੇ ਇਹੋ ਹੀ ਗੱਲ ਜੇ ਕਿ ਸਭ ਤੋਂ ਪਹਿਲਾਂ ਆਪਣੇ ਆਪ ਵਿੱਚ ਜੇ ਇਹ ਕੋਈ ਇਹਦੇ ਕੋਲ ਅਣਖ ਹੈਗੀ ਹੈ ਨਾ ਕੋਈ, ਤੇ ਆਪੇ ਅਸਤੀਫਾ ਆਪਣਾ ਪ੍ਰਧਾਨਗੀ ਤੋਂ ਦੇ ਦੇ ਤੇ ਬਾਅਦ ਚ ਇਹਨੂੰ ਛੇਕਿਆ ਜਾਵੇ।
ਹੂੰ।
ਇਸ ਤੋਂ ਵੱਡੀ ਸਜ਼ਾ ਨਹੀਂ ਕੋਈ ਵੀ।
ਜੀ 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 ਜੀ, ਬਹੁਤ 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 ਧੰਨਵਾਦ ਜੀ। ਸੋ ਇਹ ਸਨ ਬੀਬੀ ਕਮਲਜੀਤ ਕੌਰ ਜੀ, ਜਿਨ੍ਹਾਂ ਨੇ ਤਾਂ ਦੋ ਟੁੱਕ ਗੱਲ ਨਿਬੇੜਤੀ ਹੈ। ਉਹ ਕਹਿੰਦੇ ਪੰਥ ਚੋਂ ਛੇਕਣਾ ਚਾਹੀਦਾ, ਇਹਨਾਂ ਨੂੰ ਆਪਣੇ ਆਪ ਹੀ ਅਸਤੀਫਾ ਦੇ ਦੇਣਾ ਚਾਹੀਦਾ। ਮੈਂ ਮੁੜ ਤੋਂ ਜ਼ਿਕਰ ਕਰੂੰਗਾ, ਗੁਰੂ ਨਾਨਕ ਸਾਹਿਬ ਨੇ ਕਿਹਾ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਸਾਹਿਬ ਵੱਲੋਂ ਵੀ ਇੱਕ ਪੂਰੀ ਸਮੁੱਚੀ ਇਸਤਰੀ ਦੀ, ਇੱਕ ਔਰਤ ਦੀ ਜਰਨੀ ਦੀ ਐਡੀ ਵੱਡੀ ਪ੍ਰਸ਼ੰਸਾ ਕੀਤੀ ਗਈ ਹੈ ਤੇ ਧਾਮੀ ਸਾਹਿਬ ਵੱਲੋਂ ਇਹੋ ਜਿਹੀ ਸ਼ਬਦਾਵਲੀ। ਇੱਕ ਚੀਜ਼ ਹੋਰ ਹੈ, ਹਾਲਾਂਕਿ ਕਈ ਚੈਨਲਸ ਵੱਲੋਂ ਜਦੋਂ ਉਹ ਆਡੀਓ ਚਲਾਈ ਗਈ ਤਾਂ ਇਹ ਗੱਲ ਬੋਲੀ ਗਈ ਵੀ ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ, ਪਰ ਧਾਮੀ ਸਾਹਿਬ ਅੱਗੇ ਆਏ, ਆਪਣੇ ਆਪ ਉਹਨਾਂ ਨੇ ਉਸ ਆਡੀਓ ਦੀ ਪੁਸ਼ਟੀ ਕੀਤੀ, ਦੱਸਿਆ ਕਿ ਭਾਈ ਇਹ ਆਵਾਜ਼ ਮੇਰੀ ਹੈ, ਮੈਂ ਇਹਦੇ 'ਚ ਬੋਲ ਰਿਹਾ ਤੇ ਮੈਂ ਜਿਹੜੀ ਸ਼ਬਦਾਵਲੀ ਹੈ ਇਸ ਚੀਜ਼ ਦੀ ਪੂਰੇ ਦੀ ਜ਼ਿੰਮੇਵਾਰੀ ਲੈਣਾ। ਸੋ ਇੱਕ ਤਰੀਕੇ ਨਾਲ ਜ਼ਿੰਮੇਵਾਰੀ ਲਈ ਹੈ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ, ਪਰ ਸਵਾਲ ਉੱਥੇ ਦਾ ਉੱਥੇ ਹੀ ਖੜਾ ਵੀ ਇੱਕ ਔਰਤ ਨੂੰ, Bibi Jagir Kaur ਨੂੰ, ਤੁਹਾਡੇ ਵੱਖ ਵੱਖਰੇਵੇਂ ਹੋ ਸਕਦੇ ਨੇ, ਤੁਸੀਂ ਰਾਜਨੀਤਿਕ ਤੌਰ ਤੇ, ਪੋਲੀਟੀਕਲ ਤੌਰ ਤੇ ਤੁਹਾਡੇ ਵਿਚਾਰਕ ਮਤਭੇਦ ਹੋ ਸਕਦੇ ਨੇ, ਤੁਸੀਂ ਇੱਕ ਦੂਜੇ ਦੇ ਆਪੋਜ਼ਿਟ ਲੜ ਸਕਦੇ ਹੋ, ਬੜਾ ਕੁਝ ਹੋ ਸਕਦਾ, ਪਰ ਇੱਕ ਮਾਣ ਮਰਿਆਦਾ ਤੇ ਇੱਕ ਔਰਤ ਦੀ, ਮੈਂ ਬੰਦੇ ਦੀ ਵੀ ਕਹੂੰਗਾ, ਇੱਕ ਰਿਸਪੈਕਟ ਬਰਕਰਾਰ ਰਹਿਣੀ ਚਾਹੀਦੀ ਹੈ। ਖਾਸ ਤੌਰ ਤੇ ਇੱਕ ਔਰਤ ਦੀ ਜਿਹੜੀ ਇੱਜ਼ਤ ਹੈ ਉਹ ਬਰਕਰਾਰ ਰਹਿਣੀ ਚਾਹੀਦੀ ਹੈ ਤੇ ਜਿਸ ਤਰੀਕੇ ਦੀ ਸ਼ਬਦਾਵਲੀ ਧਾਮੀ ਸਾਹਿਬ ਵੱਲੋਂ ਵਰਤੀ ਗਈ ਹੈ ਬੇਹੱਦ ਨਿੰਦਣਯੋਗ ਹੈ, ਸ਼ਰਮਸਾਰ ਕਰਨ ਵਾਲੀ ਹੈ। ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਆਡੀਓ ਸਭ ਨੇ ਸੁਣੀ ਹੈ, ਕਿਸ ਤਰੀਕੇ ਦੀ ਸ਼ਬਦਾਵਲੀ ਵਰਤੀ ਗਈ ਹੈ ਉਹ ਵੀ ਲੋਕਾਂ ਨੇ ਜ਼ਰੂਰ ਸੁਣੀ ਹੈ, ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ। ਹਾਲਾਂਕਿ ਸੂ ਮੋਟੋ ਜਿਹੜਾ ਨੋਟਿਸ ਹੈ ਉਹ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਲਿਆ ਗਿਆ। ਤੁਹਾਡੇ ਮੁਤਾਬਕ ਇਸ ਤੇ ਅਗਲੀ ਕਾਰਵਾਈ ਕੀ ਹੋਣੀ ਚਾਹੀਦੀ ਹੈ? ਕਿਹੋ ਜਿਹੀ ਐਗਜ਼ਾਮਪਲ ਧਾਮੀ ਸਾਹਿਬ ਨੇ ਸੈੱਟ ਕੀਤੀ ਹੈ? ਇੱਕ ਸਿਰਮੌਰ ਸੰਸਥਾ, ਉਹਦੇ ਪ੍ਰਧਾਨ ਜਿਹਨੂੰ ਪੋਪ ਦਾ ਦਰਜਾ ਵੀ ਦਿੱਤਾ ਜਾਂਦਾ ਹੈ, ਉਹਦੇ ਵੱਲੋਂ ਇੱਕ ਔਰਤ ਨੂੰ ਇਹੋ ਜਿਹੀ ਗਾਲ ਕੱਢਣੀ ਜਾਂ ਇਹੋ ਜਿਹੇ ਅਪਸ਼ਬਦ ਵਰਤਣੇ, ਆਪ ਹੀ ਹੁਣ ਸ਼ਬਦਾਂ ਦੇ ਵਿੱਚ ਘਿਰਦੇ ਤੇ ਫਸਦੇ ਨਜ਼ਰ ਆ ਰਹੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਐਕਸ਼ਨ ਦੀ ਤਿਆਰੀ ਹੈ। ਦਰਸ਼ਕਾਂ ਨੂੰ ਅਪੀਲ ਹੈ, ਤੁਸੀਂ ਜ਼ਰੂਰ ਦੱਸਣਾ ਵੀ ਕਿ ਇਸ ਕਾਰਵਾਈ ਨੂੰ ਕਿਸ ਤਰੀਕੇ ਨਾਲ ਲੈਣਾ ਚਾਹੀਦਾ, ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ, ਕੀ ਵਾਕਈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ ਜਾਂ ਉਹਨਾਂ ਨੂੰ ਆਪ ਅਸਤੀਫਾ ਦੇ ਦੇਣਾ ਚਾਹੀਦਾ। ਸੋ ਤੁਹਾਡੀ ਰਾਏ ਸਾਡੇ ਲਈ ਬੇਹੱਦ ਜ਼ਰੂਰੀ ਹੈ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ।